ਤੁਹਾਨੂੰ ਜੋ ਮੈਂ ਅੱਜ ਮੰਦਰ ਦਿਖਾਉਣ ਜਾ ਰਿਹਾ ਤਪਾ ਮੰਡੀ ਦਾ ਬਹੁਤ ਹੀ ਇਤਿਹਾਸਕ ਮੰਦਰ, ਜਿਸ ਨੂੰ ਪੰਚਾਇਤੀ ਮੰਦਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਡੇਢ ਸੌ ਸਾਲ ਤਕਰੀਬਨ ਪਹਿਲਾਂ ਮੰਡੀ ਕੱਟੀ ਗਈ ਸੀ। ਜਿੰਨਾ ਪੰਚਾਇਤੀ ਮੰਦਰ ਨੂੰ ਮੰਦਰ ਵਾਸਤੇ ਜਗ੍ਹਾ ਦਿੱਤੀ ਸੀ, ਓਨਾ ਹੀ ਜੋ ਪੰਜ ਨੰਬਰ ਗਲੀ ਦੇ ਨੁੱਕਰ ਤੇ ਚੌਂਕ ਵਿੱਚ ਗੁਰਦੁਆਰਾ ਸਿੰਘ ਸਭਾ ਤਪਾ ਹੈ, ਓਨੀ ਥਾਂ ਹੀ ਗੁਰਦੁਆਰਾ ਸਾਹਿਬ ਨੂੰ ਦਿੱਤੀ ਗਈ ਸੀ। ਤਕਰੀਬਨ ਸਿਆਣੇ ਦੱਸਦੇ ਨੇ ਵੀ ਜਾਂ ਤਾਂ ਇਹ ਅਠਾਰਾਂ ਸੌ ਅਠੱਤੀ ਦੇ ਵਿੱਚ ਮੰਡੀ ਕੱਟੀ ਗਈ ਸੀ ਜਾਂ ਅਠਾਰਾਂ ਸੌ ਅੱਸੀ ਦੇ ਵਿੱਚ। ਤਕਰੀਬਨ ਤਕਰੀਬਨ ਇਹਨਾਂ ਦੋਨਾਂ ਵਰ੍ਹਿਆਂ ਦੇ ਵਿੱਚੋਂ ਇੱਕ ਵਰ੍ਹਾ ਹੈ, ਜਾਂ ਅਠਾਰਾਂ ਸੌ ਅਠੱਤੀ ਜਾਂ ਅਠਾਰਾਂ ਸੌ ਅੱਸੀ। ਜੇ ਅਠਾਰਾਂ ਸੌ ਅੱਸੀ ਲਾਈਏ ਤਾਂ ਇੱਕ ਸੌ ਪੰਤਾਲੀ ਸਾਲ ਬਣਦੇ ਨੇ। ਪੰਚਾਇਤੀ ਮੰਦਰ ਨੂੰ ਪਹਿਲਾਂ ਠਾਕੁਰ ਦੁਆਰਾ ਕਿਹਾ ਜਾਂਦਾ ਸੀ, ਜਿੱਥੇ ਆ ਕੇ ਲੋਕ ਠਹਿਰਦੇ ਸੀ ਤੇ ਸਭ ਤੋਂ ਪਹਿਲਾਂ ਇਸ ਠਾਕੁਰ ਦੁਆਰੇ ਦੇ ਵਿੱਚ ਲਕਸ਼ਮੀ ਨਾਰਾਇਣ ਜੀ ਦਾ ਮੰਦਰ ਬਣਾਇਆ ਗਿਆ ਸੀ। ਉਸ ਤੋਂ ਬਾਅਦ ਇਹ ਸਾਰੀ ਜੋ ਮੰਦਰ ਦੀ ਉਸਾਰੀ ਹੋਈ ਹੈ, ਮੰਦਰਾਂ ਦੀ ਸਥਾਪਨਾ ਹੋਈ ਹੈ, ਇਹ ਉਸ ਤੋਂ ਬਾਅਦ ਹੋਈ ਹੈ। ਇਹ ਕਲਾਕ੍ਰਿਤੀਆਂ ਜੋ ਬਹੁਤ ਬਰੀਕੀ ਨਾਲ ਸ਼ੀਸ਼ੇ ਦੀ ਕਟਿੰਗ ਕਰਕੇ ਕੰਧਾਂ ਤੇ ਭਗਵਾਨ ਸ਼ਿਵ ਜੀ ਦੇ ਅਤੇ ਹੋਰ ਭਗਵਾਨ ਕ੍ਰਿਸ਼ਨ ਜੀ ਦੇ ਸਰੂਪ ਬਣਾਏ ਗਏ ਨੇ। ਬਹੁਤ ਹੀ ਵਧੀਆ ਸਰੂਪ ਬਣਾਏ ਗਏ ਨੇ ਤੇ ਚਿੱਤਰਕਾਰੀ ਵੀ ਬਹੁਤ ਵਧੀਆ ਕੀਤੀ ਗਈ ਹੈ। ਇਹ ਮਾਂ ਸ਼ੇਰਾਂ ਵਾਲੀ ਦਾ ਸਰੂਪ ਹੈ। ਪੂਰਾ ਸ਼ਹਿਰ ਹੀ ਪੰਚਾਇਤੀ ਮੰਦਰ ਯਾਨੀ ਕਿ ਠਾਕੁਰ ਦੁਆਰੇ ਦੇ ਵਿੱਚ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਤਪਾ ਮੰਡੀ ਕੱਟੀ ਗਈ, ਉਸ ਵੇਲੇ ਇਸ ਮੰਦਰ ਦੇ ਸਾਹਮਣੇ ਕਿੰਨਾ ਕਿੰਨਾ ਨੂੰ ਇਹ ਜਗ੍ਹਾ ਮਿਲੀ ਸੀ ਉਦੋਂ।
ਪੁਲਿਸ ਥਾਣੇ ਨੂੰ, ਧਰਮਸ਼ਾਲਾ ਪ੍ਰਾਚੀਨ ਜਿੱਥੇ ਸਰਾਂ ਮੰਦਰ ਹੈ, ਗੁਰਦੁਆਰਾ ਸਾਹਿਬ ਨੂੰ, ਪੰਚਾਇਤੀ ਮੰਦਰ ਜਾਣੀ ਕਿ ਠਾਕੁਰ ਦੁਆਰੇ ਨੂੰ ਤੇ ਇੰਡਸਟਰੀ ਏਰੀਏ ਵਾਸਤੇ ਇਹ ਮੰਡੀ ਸੀ ਜੋ ਇੰਡਸਟਰੀ ਏਰੀਏ ਵਾਸਤੇ ਕੱਟੀ ਗਈ ਸੀ। ਆ ਤੁਹਾਨੂੰ ਅਸੀਂ ਸ਼ਿਵ ਭੋਲੇ ਜੀ ਦਾ ਸ਼ਿਵਲਿੰਗ ਦਿਖਾ ਰਹੇ ਹਾਂ, ਜਿੱਥੇ ਹਰ ਸੋਮਵਾਰ ਨੂੰ ਸ਼ਰਧਾਲੂ ਆ ਕੇ ਗੰਗਾ ਜਲ ਅਰਪਿਤ ਕਰਦੇ ਨੇ। ਇਸ ਮੰਦਰ ਦੇ ਸਾਹਮਣੇ ਇੰਡਸਟਰੀ ਏਰੀਏ ਵਾਸਤੇ ਜਗ੍ਹਾ ਕੱਟੀ ਗਈ ਸੀ, ਜਿਸ ਵਿੱਚ ਚੱਕੀਆਂ ਅਤੇ ਕਾਰਖਾਨੇ ਹੁੰਦੇ ਸੀ, ਫੈਕਟਰੀ ਹੁੰਦੀ ਸੀ, ਜਿਵੇਂ ਬਿਰਜ ਲਾਲ, ਬਾਰੂ ਰਾਮ, ਓਮ ਪ੍ਰਕਾਸ਼, ਮੇਘਰਾਜ, ਦੇਸਰਾਜ, ਹਰੀ ਰਾਮ, ਕਸਤੂਰੀ ਲਾਲ, ਮੁਕੰਦੀ ਲਾਲ, ਲਛਮਣ ਦਾਸ। ਇਹ ਇੱਧਰ ਕਾਰਖਾਨੇ ਚੱਲਦੇ ਸੀ ਲੱਕੜ ਵਾਲੇ, ਚੱਕੀਆਂ ਚੱਲਦੀਆਂ ਸੀ, ਆਟਾ ਚੱਕੀਆਂ। ਪਰ ਜਿਉਂ-ਜਿਉਂ ਆਬਾਦੀ ਵੱਧਦੀ ਗਈ, ਜਨਸੰਖਿਆ ਵੱਧਦੀ ਗਈ, ਤਾਂ ਪੂਰਾ ਤਪਾ ਨੇ ਸ਼ਹਿਰ ਦਾ ਰੂਪ ਧਾਰਨ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਠਾਕੁਰ ਦੁਆਰਾ ਬਣਾਇਆ ਗਿਆ, ਸਭ ਤੋਂ ਪਹਿਲਾਂ ਇਸ ਠਾਕੁਰ ਦੁਆਰੇ ਵਿੱਚ, ਜਿਸ ਸਥਾਨ ਨੂੰ ਅੱਜ ਪੰਚਾਇਤੀ ਮੰਦਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਸਭ ਤੋਂ ਪਹਿਲਾਂ ਪੰਡਿਤ ਜੀ ਇੱਥੇ ਲਾਲ ਚੰਦ ਜੀ ਨੇ ਬਹੁਤ ਸੇਵਾ ਕੀਤੀ। ਉਹਨਾਂ ਤੋਂ ਬਾਅਦ ਦੁਰਗਾ ਰਾਮ ਕੜੈਲੀ ਵਾਲੇ, ਉਹਨਾਂ ਨੇ ਵੀ ਮੇਰੇ ਖਿਆਲ ਦੇ ਵਿੱਚ ਚਾਲੀ ਪੰਤਾਲੀ ਸਾਲ ਇਸ ਮੰਦਰ ਦੀ ਸੇਵਾ ਕੀਤੀ। ਉਸ ਤੋਂ ਬਾਅਦ ਪੰਡਤ ਰਕੇਸ਼ ਜੀ, ਉਹਨਾਂ ਨੇ ਵੀ ਇਸ ਸਥਾਨ ਤੇ ਕਾਫੀ ਸੇਵਾ ਕੀਤੀ। ਉਹਨਾਂ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਪੰਡਤ ਭੋਲਾ ਰਾਮ ਜੀ ਢਿਲਵਾਂ ਵਾਲੇ ਅੱਜ ਕੱਲ੍ਹ ਪੰਚਾਇਤੀ ਮੰਦਰ ਦੇ ਵਿੱਚ ਸੇਵਾ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਮੇਰੇ ਪਿੱਛੇ ਜੋ ਮਾਤਾ ਸ਼ੇਰਾਂ ਵਾਲੀ ਦਾ ਮੰਦਰ ਹੈ, ਇੱਧਰ ਇਹਦੇ ਬਿਲਕੁਲ ਨਾਲ ਹੀ ਲਕਸ਼ਮੀ ਨਾਰਾਇਣ ਜੀ ਦਾ ਮੰਦਰ ਹੈ। ਇਹ ਲਕਸ਼ਮੀ ਨਾਰਾਇਣ ਜੀ ਦਾ ਮੰਦਰ ਹੈ। ਸਭ ਤੋਂ ਪਹਿਲਾਂ ਠਾਕੁਰ ਦੁਆਰਾ ਜਾਣੀ ਕਿ ਪੰਚਾਇਤੀ ਮੰਦਰ ਦੇ ਵਿੱਚ ਲਕਸ਼ਮੀ ਨਾਰਾਇਣ ਮੰਦਰ ਜੀ ਦਾ ਸਥਾਪਨਾ ਹੋਈ। ਤੇ ਇੱਧਰ ਮੇਰੇ ਪਿੱਛੇ ਮਾਂ ਸੰਤੋਸ਼ੀ ਜੀ ਦਾ ਸਰੂਪ ਲੱਗਿਆ ਹੋਇਆ ਹੈ, ਹਨੂਮਾਨ ਜੀ ਬਿਰਾਜਮਾਨ ਨੇ।
ਭੈਰੋਂ ਬਾਬਾ ਜੀ ਬਿਰਾਜਮਾਨ ਨੇ ਤੇ ਉਹਨਾਂ ਦੇ ਨਾਲ ਹੀ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ ਬਣਿਆ ਹੋਇਆ ਹੈ। ਰਾਧਾ ਕ੍ਰਿਸ਼ਨ ਜੀ ਬਹੁਤ ਬਹੁਤ ਸੋਹਣਾ ਸਰੂਪ ਹੈ। ਤੇ ਤੁਹਾਡੀ ਅਸੀਂ ਇੱਥੋਂ ਦੇ ਜੋ ਪੰਡਿਤ ਜੀ ਨੇ, ਪੰਡਿਤ ਭੋਲਾ ਰਾਮ ਜੀ ਢਿਲਮਾ ਵਾਲੇ, ਜੋ ਅੱਜ ਕੱਲ੍ਹ ਪੰਚਾਇਤੀ ਮੰਦਿਰ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਬਹੁਤ ਹੀ ਵਿਦਵਾਨ ਨੇ। ਸ਼ਹਿਰ ਦੇ ਹਰ ਪਰਿਵਾਰ, ਕੋਈ ਵਿਆਹ ਹੋਵੇ, ਕੋਈ ਵੀ ਘਰੇ ਸਮਾਗਮ ਹੋਵੇ, ਕੋਈ ਕੀਰਤਨ ਹੋਵੇ, ਕੋਈ ਸੁੰਦਰਕਾਂਡ ਹੋਵੇ, ਕੋਈ ਸਪਤਾਹ ਹੋਵੇ, ਇਹਨਾਂ ਤੋਂ ਦਿਨ ਕਢਵਾ ਕੇ ਲੈ ਕੇ ਜਾਂਦੇ ਨੇ, ਕਿਉਂਕਿ ਬਹੁਤ ਹੀ ਨਰਮ ਤੇ ਅਤੇ ਮਿੱਠੇ ਸੁਭਾਅ ਦੇ ਨੇ। ਤੁਹਾਡੀ ਉਹਨਾਂ ਨਾਲ ਗੱਲ ਵੀ ਕਰਵਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਅਸੀਂ ਇਹ ਜੋ ਕਲਾਕ੍ਰਿਤੀਆਂ ਭਗਵਾਨ ਜੀ ਦੇ ਸਰੂਪ ਬਣਾਏ ਹੋਏ ਨੇ, ਤੁਹਾਨੂੰ ਇਹਨਾਂ ਦੇ ਦਰਸ਼ਨ ਕਰਵਾ ਰਹੇ ਹਾਂ। ਬਹੁਤ ਹੀ ਸ਼ੀਸ਼ੇ ਦੀ ਕਟਿੰਗ ਕਰਕੇ ਜੋ ਦੇਵੀ ਦੇਵਤਿਆਂ ਦੇ ਸਰੂਪ ਨੂੰ ਦਿੱਖ ਦਿੱਤੀ ਗਈ ਹੈ। ਵਿਸ਼ਨੂੰ ਭਗਵਾਨ ਜੀ ਲਕਸ਼ਮੀ ਮਾਤਾ ਜੀ ਨਾਲ ਬਿਰਾਜਮਾਨ ਨੇ। ਇਸ ਕਲਾਕ੍ਰਿਤੀ ਦੀ ਕੇਵੀ ਫੈਨ ਕੱਪ ਵਾਲਿਆਂ ਨੇ ਸੇਵਾ ਕਰਵਾਈ ਹੈ। ਇਹਦੇ ਨਾਲ ਹੀ ਸ਼ੀਸ਼ੇ ਦੀਆਂ ਜੋ ਕਲਾਕ੍ਰਿਤੀਆਂ ਬਣਾਈਆਂ ਹੋਈਆਂ ਨੇ, ਕਲਾ ਕੀਤੀ ਹੋਈ ਹੈ ਬਹੁਤ ਬਰੀਕੀ। ਰਾਮ ਪਰਿਵਾਰ, ਪ੍ਰਭੂ ਸ਼੍ਰੀ ਰਾਮ ਜੀ, ਸੀਤਾ ਮਾਤਾ ਜੀ, ਲਕਸ਼ਮਣ ਜੀ, ਹਨੂਮਾਨ ਜੀ। ਇਹ ਸੇਵਾ ਕਰਾਈ ਹੈ ਜਵਾਹਰ ਲਾਲ ਜੀ ਕਮਿਸ਼ਨ ਏਜੰਟ ਤਪਾ ਵਾਲਿਆਂ ਨੇ। ਤੇ ਇਹਦੇ ਸਾਹਮਣੇ ਵੀ ਤੁਹਾਨੂੰ ਦਿਖਾਉਂਦੇ ਆ, ਵੀਰ ਹਨੂਮਾਨ ਜੀ ਦਾ ਸਰੂਪ ਹੈ ਤੇ ਮਾਂ ਕਾਲੀ ਜੀ ਦਾ ਸਰੂਪ ਹੈ। ਇਸ ਮੂਰਤੀ ਦੀ ਸੇਵਾ ਸਵਰਗੀ ਮਾਤਾ ਸ਼੍ਰੀ ਲਕਸ਼ਮੀ ਦੇਵੀ ਦੀ ਯਾਦ ਵਿੱਚ ਸੁਸ਼ੀਲ ਕੁਮਾਰ ਭੂਤ ਸੁਪੁੱਤਰ ਸ਼੍ਰੀ ਪ੍ਰਕਾਸ਼ ਚੰਦ ਭੂਤ ਜੀ ਨੇ ਕਰਵਾਈ। ਇਹ ਸਾਰੀ ਸੇਵਾ ਹੀ ਇੱਧਰ ਮਾਤਾ ਸ਼ੇਰਾਂ ਵਾਲੀ ਦਾ ਸਰੂਪ ਹੈ। ਇਹ ਸਾਰੇ ਇਸ ਪਰਿਵਾਰ ਵੱਲੋਂ ਕਰਵਾਇਆ ਗਿਆ। ਜਿਵੇਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਹੈ ਵੀ ਸ਼ੀਸ਼ੇ ਦੇ ਬਰੀਕ ਬਰੀਕ ਟੁਕੜਿਆਂ ਨਾਲ ਬਹੁਤ ਹੀ ਵਧੀਆ ਕਲਾਕਾਰੀ ਕੀਤੀ ਹੋਈ ਹੈ। ਰਾਤ ਸਮੇਂ ਤਾਂ ਇਹ ਮੰਦਿਰ ਪੂਰਾ ਜਗਮਗਾਉਂਦਾ ਜਦੋਂ ਸ਼ੀਸ਼ਿਆਂ ਤੇ ਲਾਈਟ ਪੈਂਦੀ ਹੈ। ਇੱਧਰ ਸਾਹਮਣੇ ਵੀ ਭਗਵਾਨ ਭੋਲੇਨਾਥ ਜੀ ਦਾ ਸਰੂਪ ਬਣਾਇਆ ਹੋਇਆ। ਸ਼ੀਸ਼ਿਆਂ ਦੀ ਕਟਿੰਗ ਦਾ ਡਿਜ਼ਾਈਨ ਕਰਕੇ ਉਸ ਵਿੱਚ ਸਰੂਪ ਬਣਾਇਆ ਗਿਆ। ਇੱਧਰ ਰਾਧਾ ਕ੍ਰਿਸ਼ਨ ਜੀ, ਕ੍ਰਿਸ਼ਨ ਭਗਵਾਨ ਜੀ ਦਾ ਸਰੂਪ ਹੈ। ਇਹ ਸਵਰਗੀ ਲਾਲਾ ਗੋਪਾਲ ਚੰਦ ਧੂਰਕੋਟ ਵਾਲਿਆਂ ਦੀ ਯਾਦ ਵਿੱਚ ਉਹਨਾਂ ਨੇ ਸੇਵਾ ਕਰਵਾਈ ਹੈ। ਇਹ ਬਹੁਤ ਹੀ ਵਧੀਆ ਮੰਦਿਰ ਬਣਿਆ ਹੋਇਆ ਹੈ। ਤੁਸੀਂ ਵੀ ਜਦੋਂ ਆਲੇ ਦੁਆਲੇ ਤੋਂ ਤਪਾ ਸ਼ਹਿਰ ਦੇ ਵਿੱਚ ਆਉਂਦੇ ਹੋ ਤਾਂ ਪੰਚਾਇਤੀ ਮੰਦਿਰ ਦੇ ਵਿੱਚ ਇੱਕ ਵਾਰ ਜ਼ਰੂਰ ਚੱਕਰ ਲਗਾ ਕੇ ਜਾਓ। ਆ ਤੁਹਾਨੂੰ ਇੱਕ ਬੋਹੜ ਦਾ ਦਰਖਤ ਦਿਖਾ ਰਹੇ ਹਾਂ ਅਸੀਂ, ਜੋ ਘੱਟੋ ਘੱਟ ਜਦੋਂ ਦਾ ਮੰਦਿਰ ਬਣਿਆ ਡੇਢ ਸੌ ਸਾਲ ਹੋ ਗਿਆ ਉਹ, ਉਦੋਂ ਦਾ ਬੋਹੜ ਦਾ ਦਰਖਤ ਉਸੇ ਤਰ੍ਹਾਂ ਹੀ ਖੜਾ ਹੈ, ਕਿਉਂਕਿ ਜਿਸ ਵੀ ਚੀਜ਼ ਦੀ ਆਪਾਂ ਸੇਵਾ ਕਰਨ ਲੱਗ ਜਾਈਏ ਜਾਂ ਉਹਦੀ ਰੱਖਿਆ ਕਰਨ ਲੱਗ ਜਾਈਏ ਤਾਂ ਉਹ ਜਿਹੜੀ ਕੋਈ ਵੀ ਚੀਜ਼ ਹੈ ਉਸੇ ਤਰ੍ਹਾਂ ਹੀ ਬਿਰਾਜਮਾਨ ਰਹਿੰਦੀ ਹੈ। ਇਹਦਾ ਚੌਂਤਰਾ ਬਣਾਇਆ ਹੋਇਆ ਹੈ ਪੂਰਾ ਟਾਈਲਾਂ ਵਗੈਰਾ ਲਾ ਕੇ, ਤਾਂ ਹੀ ਉਹ ਬੋਹੜ ਦਾ ਦਰਖਤ ਹੈ ਜਿਹੜਾ ਮੰਦਿਰ ਦੀ ਦਿੱਖ ਦੇ ਵਿੱਚ ਚੌਗੁਣਾ ਵਾਧਾ ਕਰਦਾ। ਸੋਮਵਾਰ ਦੇ ਦਿਨ ਭਗਵਾਨ ਸ਼ੰਕਰ ਜੀ ਦੇ ਸੰਗਤਾਂ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਤੇ ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਹਾਂਜੀ ਪੰਡਿਤ ਜੀ, ਕੀ ਕਹਿਣਾ ਚਾਹੁੰਦੇ?
ਜੈ ਸ਼੍ਰੀ ਕ੍ਰਿਸ਼ਨ। ਹਾਂਜੀ, ਆਪ ਸਭ ਨੂੰ ਪਤਾ ਹੀ ਹੈ ਕਿ ਜੋ ਇਹ ਪਰਮ ਪਵਿੱਤਰ ਲਕਸ਼ਮੀ ਨਾਰਾਇਣ ਜੀ ਦਾ ਪ੍ਰਾਚੀਨ ਮੰਦਰ ਡੇਢ ਸੌ ਸਾਲ ਤੋਂ ਪ੍ਰਤਿਸ਼ਠਿਤ ਹੈ, ਜਿਸ ਦੇ ਵਿੱਚ सभी देवी देवताओं की मूर्तियां प्रतिष्ठित हैं। पहले समय में श्रीमान पंडित लालचंद जी यहाँ कई चालीस पचास साल तक वो अपनी सेवा निभा करके चले गए। उसके बाद कड़ेरी वाले पंडित श्रीमान पंडित दुर्गा राम जी भी अपनी चालीस साल तक सेवा पूरी करके चले गए ਹਨ। ਉਸ ਤੋਂ ਉਪਰੰਤ ਪੰਡਿਤ ਜੀ और आए, वो भी दस पंद्रह बीस साल अपनी सेवा निभा करके चले गए। ਉਸ ਤੋਂ ਉਪਰੰਤ हमें भगवान की सेवा का समय मिला तो हम भगवान की सेवा कर रहे हैं। तो हम ही सभी भक्तों के लिए भगवान से यही प्रार्थना करते हैं, भगवान सबकी मनोकामनाएं पूर्ण करें, सबकी आशाएं पूर्ण करें। जो कोई भी इस पवित्र वीडियो को देखता है, एक बार भी पंचायती मंदिर तपा में आकर के भगवान की मूर्तियों के दिव्य दर्शनों का लाभ उठाएं, भगवान जी का आशीर्वाद प्राप्त करें। बोले कृष्ण भगवान की जय।